ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਲਸਣ ਗੰਢਾ ਛਿੱਲਣ, ਕਿਉਂਕਿ ਅੱਜ ਦਾਲ ਬਣਾਈ ਸੀਗੀ ਆਪਾਂ ਮੂੰਗੀ ਮਸਰੀ ਦੀ। ਮੈਂ ਕਿਹਾ ਚੱਲ ਜਦ ਤੱਕ ਦਾਲ ਵੀ ਬਣ ਜੂਗੀ, ਧਰੀ ਹੋਈ ਆ, ਅਤੇ ਜਦ ਤੱਕ ਫਿਰ ਮੈਂ ਲਸਣ ਗੰਢਾ ਛਿੱਲ ਚੀਰ ਲੈਂਦੀ ਹਾਂ। ਬਾਕੀ ਜਿਹੜੇ ਆਪਣੇ ਚੈਨਲ ਨੂੰ ਦੇਖਦੇ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਅਤੇ ਬਾਕੀ ਪੂਰੀ ਤੇ ਪੂਰੀ ਸਪੋਰਟ ਕਰਿਓ ਜੀ। ਲਓ ਜੀ, ਆਪਣਾ ਰੋਟੀ ਪਾਣੀ ਦਾ ਉੱਧਰ ਨਿਬੜ ਗਿਆ ਸੀਗਾ ਅਤੇ ਬਾਕੀ ਝਾੜੂ ਪੋਚੇ ਦਾ ਵੀ ਕਰ ਲਿਆ ਸੀਗਾ। ਸਾਰਾ ਕੰਮ ਨਿਬੇੜ ਕੇ ਮੈਂ ਕਿਹਾ ਚੱਲ ਇੱਧਰ ਤੂੜੀ ਵਾਲਾ ਅੰਦਰ ਝਾੜ ਦਿੰਦੀ ਹਾਂ, ਕਿਉਂਕਿ ਇੱਥੇ ਆਪਾਂ ਗਾਂ ਬੰਨ੍ਹਿਆ ਕਰਾਂਗੇ। ਕਟਰੂ ਤਾਂ ਵੈਸੇ ਮੈਂ ਕਈ ਦਿਨ ਹੋ ਗਏ ਬੰਨ੍ਹਣ ਲੱਗ ਗਈ ਸੀਗੀ ਠੰਡ ਕਰਕੇ, ਅਤੇ ਬਾਕੀ ਹੁਣ ਗਾਂ ਵੀ ਨਾਲ ਬੰਨ੍ਹ ਦਿਆ ਕਰਾਂਗੇ, ਕਿਉਂਕਿ ਗਾਂ ਆਪਣੀ ਜਿਹੜੀ ਸੂਣੇ ਵਾਲੀ ਆ ਅਤੇ ਉੱਧਰਲਾ ਫਰਸ਼ ਹੈਗਾ ਤਿਲਕਣਾ, ਐਂ ਡਰ ਰਹਿੰਦਾ ਕਿਤੇ ਗਾਂ ਤਿਲਕਦੀ ਆ, ਡਰ ਰਹਿੰਦਾ ਵੀ ਗਿਰ ਗੁਰ ਨਾ ਜਾਵੇ, ਸੱਟ ਫੇਟ ਨਾ ਵੱਜੇ। ਇਹਦੇ ਕਰਕੇ ਆਪਾਂ ਗਾਂ ਨੂੰ ਇੱਥੇ ਤੂੜੀ ਵਾਲੇ ਅੰਦਰ ਬੰਨ੍ਹ ਦਿਆ ਕਰਾਂਗੇ, ਨਾਲੇ ਕਟਰੂ ਖੜ੍ਹ ਜਿਆ ਕਰੂਗਾ ਅਤੇ ਨਾਲੇ ਗਾਂ ਬੰਨ੍ਹ ਦਿਆ ਕਰਾਂਗੇ। ਬਾਕੀ ਆਪਣੀਆਂ ਮੱਝਾਂ ਨੇ ਜਿਹੜੀਆਂ ਉੱਧਰੇ ਖੜ੍ਹਨਗੀਆਂ। ਮੱਝਾਂ ਆਪਾਂ ਉਦੋਂ ਬੰਨਾਂਗੇ ਜਦੋਂ ਠੰਡ ਜ਼ਿਆਦਾ ਹੋਊਗੀ ਗਾਹਾਂ। ਅਤੇ ਬਾਕੀ ਆਪਾਂ ਝਾੜ ਝੜੀਆ ਇੱਧਰ ਕਰ ਲੈਂਦੇ ਹਾਂ। ਬਾਕੀ ਐਂ ਹੁੰਦਾ ਖੁਰਲੀ 'ਚ ਕਈ ਵਾਰੀ ਕੋਈ ਲੋਹਾ ਲੂਹਾ ਨਾ ਪਿਆ ਹੋਵੇ, ਜਾਨਵਰ ਦਾ ਕਿਆ ਪਤਾ, ਡੰਗਰਾਂ ਦਾ ਕਿਆ ਪਤਾ, ਵੀ ਡੰਗਰ ਤਾਂ ਖਾ ਲੈਂਦੇ ਆ, ਡੰਗਰਾਂ ਨੂੰ ਕਿਆ ਪਤਾ। ਇਹਦੇ ਕਰਕੇ ਆਪਾਂ ਖੁਰਲੀ ਖਾਲਣੀ ਸਾਫ਼ ਕਰ ਦਿੰਦੇ ਹਾਂ ਅਤੇ ਬਾਕੀ ਫਿਰ ਕੱਲ੍ਹ ਤੋਂ ਆਪਾਂ ਗਾਂ ਇੱਧਰ ਬੰਨਾਂਗੇ।
ਠੀਕ ਆ।
ਲੋ ਜੀ, ਸਵੇਰ ਦਾ ਟਾਈਮ ਆ, ਆਪਾਂ ਗਾਏਂ ਅਤੇ ਮੱਝਾਂ ਨੂੰ ਪਾਣੀ ਪਿਲਾ ਦਈਏ, ਕਿਉਂਕਿ ਰਾਤ ਆਪਾਂ ਗਾਏਂ ਇੱਥੇ ਅੰਦਰ ਹੀ ਬੰਨ੍ਹਤੀ ਸੀਗੀ ਅਤੇ ਬਾਕੀ ਗਾਏਂ ਬਾਹਰ ਬੰਨ੍ਹ ਕੇ ਬਾਕੀ ਗੋਹਾ ਗੂਹਾ ਸਿੱਟ ਲਈਏ, ਚੱਕ ਲਈਏ ਅਤੇ ਬਾਕੀ ਗਾਇਆਂ ਥੱਲੇ, ਮੱਝਾਂ ਥੱਲੇ ਰੜਕਾ ਮਾਰ ਦਈਏ, ਸਾਫ਼ ਸਫਾਈ ਕਰ ਦਈਏ।
ਉਹ ਥੋੜਾ ਪਿਆ, ਥੋੜਾ ਹੋ ਜਾਊਗਾ, ਇੱਧਰ ਨੂੰ ਆ। ਆ ਜਾ, ਥੋੜਾ ਚੱਕੂੰਗੀ ਪਹਿਲਾਂ। ਥੋੜਾ ਮਾਰ ਲੈਣਾ ਇਹਨੂੰ। ਚੱਲ ਆ ਜਾ, ਆ ਜਾ।
ਲੋ ਜੀ, ਆਪਾਂ ਹੁਣ ਇੱਧਰ ਰੜਕਾ ਮਾਰਦੇ, ਇੱਧਰ ਰੜਕਾ ਮਾਰ ਕੇ ਫਿਰ ਆਪਾਂ ਉੱਧਰ ਟੀਨਾਂ ਵਾਲੇ ਰੜਕਾ ਮਾਰਾਂਗੇ, ਜਿੱਧਰ ਮੱਝਾਂ ਖੜ੍ਹੀਆਂ ਸੀ ਉੱਧਰ ਰੜਕਾ ਮਾਰਾਂਗੇ। ਅਤੇ ਬਾਕੀ ਰੜਕਾ ਮਾਰ ਕੇ ਫਿਰ ਆਪਾਂ ਦੇਖਾਂਗੇ ਜਿਹੜੇ ਆਪਣੇ ਛੋਟੇ ਮੋਟੇ ਉੱਧਰ ਕੰਮ ਰਹਿੰਦੇ ਆ, ਫਿਰ ਉਹ ਕਰਾਂਗੇ। ਅਤੇ ਬਾਕੀ ਗੋਹਾ ਪੱਥਣੇ ਵਾਲਾ ਫਿਰ ਦੇਖਦੇ ਹਾਂ, ਫਿਰ ਗੋਹਾ ਪੱਥਦੀ ਹਾਂ। ਅਤੇ ਬਾਕੀ ਪਹਿਲਾਂ ਆਪਾਂ ਇੱਧਰ ਰੜਕਾ ਮਾਰ ਦਈਏ।
ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਅਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।